ਦੀ ਸਭ ਤੋਂ ਵੱਡੀ ਏਅਰਲਾਈਨ ਇੰਡੀਗੋ 'ਚ ਸੰਚਾਲਨ ਵਿਘਨ ਲਗਾਤਾਰ ਤੀਸਰੇ ਦਿਨ ਵੀ ਜਾਰੀ ਹੈ, ਜਿਸ ਨਾਲ ਲਗਭਗ ਸਾਢੇ ਪੰਜ ਸੌ ਘਰੇਲੂ ਅਤੇ ਅੰਤਰਰਾਸ਼ਟਰੀ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਕਈ ਉਡਾਣਾਂ ਦੇਰੀ ਦੇ ਨਾਲ ਰਵਾਨਾ ਹੋਈਆਂ ਨੇ। ਇਸ ਵਜ੍ਹਾ ਦੇ ਨਾਲ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਦੁਪਹਿਰ ਤੱਕ ਦਿੱਲੀ ਦੇ ਵਿੱਚ ਇੰਡੀਗੋ ਦੀਆਂ ਇੱਕ ਸੌ ਬਹੱਤਰ ਤੋਂ ਵੱਧ, ਮੁੰਬਈ ਦੇ ਵਿੱਚ ਇੱਕ ਸੌ ਅਠਾਰਾਂ, ਹੈਦਰਾਬਾਦ ਦੇ ਵਿੱਚ ਸੱਤਰ ਅਤੇ ਬੈਂਗਲੌਰ 'ਚ ਲਗਭਗ ਸੌ ਉਡਾਣਾਂ ਜਿਹੜੀਆਂ ਨੇ ਰੱਦ ਕੀਤੀਆਂ ਗਈਆਂ ਨੇ। ਹੋਰ ਹਵਾਈ ਅੱਡਿਆਂ ਤੇ ਵੀ ਉਡਾਣਾਂ ਰੱਦ ਹੋਣ ਅਤੇ ਦੇਰੀ ਦੇ ਨਾਲ ਰਵਾਨਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੇਸ਼ ਦੇ ਛੇ ਪ੍ਰਮੁੱਖ ਹਵਾਈ ਅੱਡਿਆਂ ਦਿੱਲੀ, ਮੁੰਬਈ, ਚੇਨਈ, ਕੋਲਕਾਤਾ, ਬੈਂਗਲੌਰ ਅਤੇ ਹੈਦਰਾਬਾਦ ਦੇ ਸਾਂਝੇ ਅੰਕੜਿਆਂ ਦੇ ਆਧਾਰ ਤੇ ਏਅਰਲਾਈਨ ਦੀ ਸਮਾਂ ਪਾਲਣਾ ਦਰ ਬੁੱਧਵਾਰ ਨੂੰ ਡਿੱਗ ਕੇ ਉੱਨੀ ਪੁਆਇੰਟ ਸੱਤ ਫੀਸਦੀ ਤੇ ਆ ਗਈ ਸੀ, ਜਦੋਂ ਕਿ ਦੋ ਦਸੰਬਰ ਨੂੰ ਇਹ ਪੈਂਤੀ ਫੀਸਦੀ ਸੀ। ਸ਼ਹਿਰੀ ਹਵਾਬਾਜ਼ੀ ਦੇ ਡਾਇਰੈਕਟੋਰੇਟ ਜਨਰਲ ਨੇ ਉਡਾਣਾਂ 'ਚ ਹੋ ਰਹੀ ਭਾਰੀ ਦੇਰੀ ਅਤੇ ਰੱਦ ਹੋਣ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆ ਏਅਰਲਾਈਨ ਤੋਂ ਵਿਸਥਾਰ ਸਪਸ਼ਟੀਕਰਨ ਮੰਗਿਆ। ਇੰਡੀਗੋ ਨੇ ਬੁੱਧਵਾਰ ਨੂੰ ਆਪਣੇ ਬਿਆਨ ਦੇ ਵਿੱਚ ਕਿਹਾ ਸੀ ਕਿ ਉਸ ਦੀਆਂ ਸੰਚਾਲਨ ਸਮੱਸਿਆਵਾਂ ਕਈ ਕਾਰਨਾਂ ਕਰਕੇ ਪੈਦਾ ਹੋਈਆਂ ਨੇ, ਜਿਸ 'ਚ ਤਕਨੀਕੀ ਖਾਮੀਆਂ, ਸਰਦ ਰੁੱਤ ਉਡਾਨ ਸਮਾਂ ਸਾਰਣੀ ਦੇ ਬਦਲਾਅ, ਉਲਟ ਮੌਸਮ, ਵਾਧੀ ਭੀੜ ਅਤੇ ਨਵੇਂ ਰੋਸਟਰਿੰਗ ਨਿਯਮ ਸ਼ਾਮਿਲ ਨੇ। ਇੰਡੀਗੋ ਨੇ ਕਿਹਾ ਕਿ ਉਹ ਇਸ ਸੰਚਾਲਨ ਸਮੱਸਿਆ ਤੇ ਕਾਬੂ ਪਾਉਣ ਦੇ ਲਈ ਸ਼ੁੱਕਰਵਾਰ ਤੱਕ ਉਡਾਣਾਂ ਦੀ ਸੰਤੁਲਿਤ ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ 'ਚ ਕੁਝ ਉਡਾਣਾਂ ਨੂੰ ਰੱਦ ਕਰਨ ਅਤੇ ਕੁਝ ਉਡਾਣਾਂ ਨੂੰ ਮੁੜ ਨਿਰਧਾਰਿਤ ਕੀਤਾ ਜਾਵੇਗਾ। ਉਡਾਨ ਡਿਊਟੀ ਦੀ ਹੱਦ ਤੈਅ ਕਰਨ ਵਾਲੇ ਨਵੇਂ ਐਫ ਡੀ ਟੀ ਐਲ ਨਿਯਮ ਲਾਗੂ ਹੋਣ ਮਗਰੋਂ ਹੀ ਏਅਰਲਾਈਨ ਚਾਲਕ ਦਲ ਦੀ ਕਮੀ ਦਾ ਸਾਹਮਣਾ ਕਰ ਰਹੀ ਹੈ। ਨਵੇਂ ਨਿਯਮਾਂ ਤਹਿਤ ਪਾਇਲਟਾਂ ਲਈ ਹਫ਼ਤਾਵਾਰੀ ਆਰਾਮ ਸਮਾਂ ਵਧਾਇਆ ਗਿਆ ਅਤੇ ਰਾਤ ਵੇਲੇ ਲੈਂਡਿੰਗ ਦੀ ਗਿਣਤੀ ਸੀਮਿਤ ਕੀਤੀ ਗਈ ਹੈ, ਤਾਂ ਜੋ ਉਡਾਨ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾ ਸਕੇ। ਬੁੱਧਵਾਰ ਰਾਤ ਤੋਂ ਲੈ ਕੇ ਵੀਰਵਾਰ ਦਰਮਿਆਨ ਲਗਾਤਾਰ ਫਲਾਈਟਾਂ ਦੇ ਕੈਂਸਲ ਅਤੇ ਦੂਜੀ ਫਲਾਈਟ 'ਚ ਜਗ੍ਹਾ ਨਾ ਮਿਲਣ ਕਾਰਨ ਮੌਜੂਦਾ ਸਮੇਂ ਦੇ ਵਿੱਚ ਦਿੱਲੀ ਏਅਰਪੋਰਟ ਤੇ ਰੇਲਵੇ ਸਟੇਸ਼ਨ ਵਰਗੇ ਹਾਲਾਤ ਬਣੇ ਹੋਏ ਨੇ। ਕਾਫੀ ਵੱਡੀ ਗਿਣਤੀ ਦੇ ਵਿੱਚ ਯਾਤਰੀ ਜਿਹੜਾ ਹਵਾਈ ਅੱਡੇ ਦੇ ਉੱਤੇ ਜਮ੍ਹਾਂ ਹੋਏ ਹੋਏ ਨੇ। ਦਿੱਲੀ ਦੇ ਟੀ ਵਨ ਤੇ ਬਾਹਰ ਵੀ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਨੇ, ਉੱਥੇ ਹੀ ਅੰਦਰ ਵੀ ਬੈਠਣ ਲਈ ਜਿਹੜੀ ਜਗ੍ਹਾ ਯਾਤਰੀਆਂ ਨੂੰ ਨਹੀਂ ਮਿਲ ਰਹੀ। ਤਾਂ ਹਵਾਈ ਸਫ਼ਰ 'ਚ ਲਗਾਤਾਰ ਤੀਜੇ ਦਿਨ ਵਿਘਨ ਜਾਰੀ ਹੈ। ਇੰਡੀਗੋ ਏਅਰਲਾਈਨਜ਼ ਦੀਆਂ ਸਾਢੇ ਪੰਜ ਸੌ ਉਡਾਣਾਂ ਰੱਦ ਕੀਤੀਆਂ ਗਈਆਂ ਨੇ, ਜਿਸ ਦੇ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਇੰਡੀਗੋ 'ਚ ਸੰਚਾਲਨ ਵਿਘਨ ਲਗਾਤਾਰ ਤੀਸਰੇ ਦਿਨ ਵੀ ਜਾਰੀ ਹੈ, ਜਿਸ ਨਾਲ ਲਗਭਗ ਸਾਢੇ ਪੰਜ ਸੌ ਘਰੇਲੂ ਅਤੇ ਅੰਤਰਰਾਸ਼ਟਰੀ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਕਈ ਉਡਾਣਾਂ ਦੇਰੀ ਦੇ ਨਾਲ ਰਵਾਨਾ ਹੋਈਆਂ ਨੇ। ਇਸ ਵਜ੍ਹਾ ਦੇ ਨਾਲ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਦੁਪਹਿਰ ਤੱਕ ਦਿੱਲੀ ਦੇ ਵਿੱਚ ਇੰਡੀਗੋ ਦੀਆਂ ਇੱਕ ਸੌ ਬਹੱਤਰ ਤੋਂ ਵੱਧ, ਮੁੰਬਈ ਦੇ ਵਿੱਚ ਇੱਕ ਸੌ ਅਠਾਰਾਂ, ਹੈਦਰਾਬਾਦ ਦੇ ਵਿੱਚ ਸੱਤਰ ਅਤੇ ਬੈਂਗਲੌਰ 'ਚ ਲਗਭਗ ਸੌ ਉਡਾਣਾਂ ਜਿਹੜੀਆਂ ਨੇ ਰੱਦ ਕੀਤੀਆਂ ਗਈਆਂ ਨੇ। ਹੋਰ ਹਵਾਈ ਅੱਡਿਆਂ ਤੇ ਵੀ ਉਡਾਣਾਂ ਰੱਦ ਹੋਣ ਅਤੇ ਦੇਰੀ ਦੇ ਨਾਲ ਰਵਾਨਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੇਸ਼ ਦੇ ਛੇ ਪ੍ਰਮੁੱਖ ਹਵਾਈ ਅੱਡਿਆਂ ਦਿੱਲੀ, ਮੁੰਬਈ, ਚੇਨਈ, ਕੋਲਕਾਤਾ, ਬੈਂਗਲੌਰ ਅਤੇ ਹੈਦਰਾਬਾਦ ਦੇ ਸਾਂਝੇ ਅੰਕੜਿਆਂ ਦੇ ਆਧਾਰ ਤੇ ਏਅਰਲਾਈਨ ਦੀ ਸਮਾਂ ਪਾਲਣਾ ਦਰ ਬੁੱਧਵਾਰ ਨੂੰ ਡਿੱਗ ਕੇ ਉੱਨੀ ਪੁਆਇੰਟ ਸੱਤ ਫੀਸਦੀ ਤੇ ਆ ਗਈ ਸੀ, ਜਦੋਂ ਕਿ ਦੋ ਦਸੰਬਰ ਨੂੰ ਇਹ ਪੈਂਤੀ ਫੀਸਦੀ ਸੀ। ਸ਼ਹਿਰੀ ਹਵਾਬਾਜ਼ੀ ਦੇ ਡਾਇਰੈਕਟੋਰੇਟ ਜਨਰਲ ਨੇ ਉਡਾਣਾਂ 'ਚ ਹੋ ਰਹੀ ਭਾਰੀ ਦੇਰੀ ਅਤੇ ਰੱਦ ਹੋਣ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆ ਏਅਰਲਾਈਨ ਤੋਂ ਵਿਸਥਾਰ ਸਪਸ਼ਟੀਕਰਨ ਮੰਗਿਆ। ਇੰਡੀਗੋ ਨੇ ਬੁੱਧਵਾਰ ਨੂੰ ਆਪਣੇ ਬਿਆਨ ਦੇ ਵਿੱਚ ਕਿਹਾ ਸੀ ਕਿ ਉਸ ਦੀਆਂ ਸੰਚਾਲਨ ਸਮੱਸਿਆਵਾਂ ਕਈ ਕਾਰਨਾਂ ਕਰਕੇ ਪੈਦਾ ਹੋਈਆਂ ਨੇ, ਜਿਸ 'ਚ ਤਕਨੀਕੀ ਖਾਮੀਆਂ, ਸਰਦ ਰੁੱਤ ਉਡਾਨ ਸਮਾਂ ਸਾਰਣੀ ਦੇ ਬਦਲਾਅ, ਉਲਟ ਮੌਸਮ, ਵਾਧੀ ਭੀੜ ਅਤੇ ਨਵੇਂ ਰੋਸਟਰਿੰਗ ਨਿਯਮ ਸ਼ਾਮਿਲ ਨੇ। ਇੰਡੀਗੋ ਨੇ ਕਿਹਾ ਕਿ ਉਹ ਇਸ ਸੰਚਾਲਨ ਸਮੱਸਿਆ ਤੇ ਕਾਬੂ ਪਾਉਣ ਦੇ ਲਈ ਸ਼ੁੱਕਰਵਾਰ ਤੱਕ ਉਡਾਣਾਂ ਦੀ ਸੰਤੁਲਿਤ ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ 'ਚ ਕੁਝ ਉਡਾਣਾਂ ਨੂੰ ਰੱਦ ਕਰਨ ਅਤੇ ਕੁਝ ਉਡਾਣਾਂ ਨੂੰ ਮੁੜ ਨਿਰਧਾਰਿਤ ਕੀਤਾ ਜਾਵੇਗਾ। ਉਡਾਨ ਡਿਊਟੀ ਦੀ ਹੱਦ ਤੈਅ ਕਰਨ ਵਾਲੇ ਨਵੇਂ ਐਫ ਡੀ ਟੀ ਐਲ ਨਿਯਮ ਲਾਗੂ ਹੋਣ ਮਗਰੋਂ ਹੀ ਏਅਰਲਾਈਨ ਚਾਲਕ ਦਲ ਦੀ ਕਮੀ ਦਾ ਸਾਹਮਣਾ ਕਰ ਰਹੀ ਹੈ। ਨਵੇਂ ਨਿਯਮਾਂ ਤਹਿਤ ਪਾਇਲਟਾਂ ਲਈ ਹਫ਼ਤਾਵਾਰੀ ਆਰਾਮ ਸਮਾਂ ਵਧਾਇਆ ਗਿਆ ਅਤੇ ਰਾਤ ਵੇਲੇ ਲੈਂਡਿੰਗ ਦੀ ਗਿਣਤੀ ਸੀਮਤ ਕੀਤੀ ਗਈ ਹੈ, ਤਾਂ ਜੋ ਉਡਾਨ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾ ਸਕੇ। ਬੁੱਧਵਾਰ ਰਾਤ ਤੋਂ ਲੈ ਕੇ ਵੀਰਵਾਰ ਦਰਮਿਆਨ ਲਗਾਤਾਰ ਫਲਾਈਟਾਂ ਦੇ ਕੈਂਸਲ ਅਤੇ ਦੂਜੀ ਫਲਾਈਟ 'ਚ ਜਗ੍ਹਾ ਨਾ ਮਿਲਣ ਕਾਰਨ ਮੌਜੂਦਾ ਸਮੇਂ ਦੇ ਵਿੱਚ ਦਿੱਲੀ ਏਅਰਪੋਰਟ ਤੇ ਰੇਲਵੇ ਸਟੇਸ਼ਨ ਵਰਗੇ ਹਾਲਾਤ ਬਣੇ ਹੋਏ ਨੇ। ਕਾਫੀ ਵੱਡੀ ਗਿਣਤੀ ਦੇ ਵਿੱਚ ਯਾਤਰੀ ਜਿਹੜਾ ਹਵਾਈ ਅੱਡੇ ਦੇ ਉੱਤੇ ਜਮ੍ਹਾਂ ਹੋਏ ਹੋਏ ਨੇ। ਦਿੱਲੀ ਦੇ ਟੀ ਵਨ ਤੇ ਬਾਹਰ ਵੀ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਨੇ, ਉੱਥੇ ਹੀ ਅੰਦਰ ਵੀ ਬੈਠਣ ਲਈ ਜਿਹੜੀ ਜਗ੍ਹਾ ਯਾਤਰੀਆਂ ਨੂੰ ਨਹੀਂ ਮਿਲ ਰਹੀ। ਤਾਂ ਹਵਾਈ ਸਫ਼ਰ 'ਚ ਲਗਾਤਾਰ ਤੀਜੇ ਦਿਨ ਵਿਘਨ ਜਾਰੀ ਹੈ। ਇੰਡੀਗੋ ਏਅਰਲਾਈਨਜ਼ ਦੀਆਂ ਸਾਢੇ ਪੰਜ ਸੌ ਉਡਾਣਾਂ ਰੱਦ ਕੀਤੀਆਂ ਗਈਆਂ ਨੇ, ਜਿਸ ਦੇ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਇੰਡੀਗੋ 'ਚ ਸੰਚਾਲਨ ਵਿਘਨ ਲਗਾਤਾਰ ਤੀਸਰੇ ਦਿਨ ਵੀ ਜਾਰੀ ਹੈ, ਜਿਸ ਨਾਲ ਲਗਭਗ ਸਾਢੇ ਪੰਜ ਸੌ ਘਰੇਲੂ ਅਤੇ ਅੰਤਰਰਾਸ਼ਟਰੀ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਕਈ ਉਡਾਣਾਂ ਦੇਰੀ ਦੇ ਨਾਲ ਰਵਾਨਾ ਹੋਈਆਂ ਨੇ। ਇਸ ਵਜ੍ਹਾ ਦੇ ਨਾਲ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਦੁਪਹਿਰ ਤੱਕ ਦਿੱਲੀ ਦੇ ਵਿੱਚ ਇੰਡੀਗੋ ਦੀਆਂ ਇੱਕ ਸੌ ਬਹੱਤਰ ਤੋਂ ਵੱਧ, ਮੁੰਬਈ ਦੇ ਵਿੱਚ ਇੱਕ ਸੌ ਅਠਾਰਾਂ, ਹੈਦਰਾਬਾਦ ਦੇ ਵਿੱਚ ਸੱਤਰ ਅਤੇ ਬੈਂਗਲੌਰ 'ਚ ਲਗਭਗ ਸੌ ਉਡਾਣਾਂ ਜਿਹੜੀਆਂ ਨੇ ਰੱਦ ਕੀਤੀਆਂ ਗਈਆਂ ਨੇ। ਹੋਰ ਹਵਾਈ ਅੱਡਿਆਂ ਤੇ ਵੀ ਉਡਾਣਾਂ ਰੱਦ ਹੋਣ ਅਤੇ ਦੇਰੀ ਦੇ ਨਾਲ ਰਵਾਨਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੇਸ਼ ਦੇ ਛੇ ਪ੍ਰਮੁੱਖ ਹਵਾਈ ਅੱਡਿਆਂ ਦਿੱਲੀ, ਮੁੰਬਈ, ਚੇਨਈ, ਕੋਲਕਾਤਾ, ਬੈਂਗਲੌਰ ਅਤੇ ਹੈਦਰਾਬਾਦ ਦੇ ਸਾਂਝੇ ਅੰਕੜਿਆਂ ਦੇ ਆਧਾਰ ਤੇ ਏਅਰਲਾਈਨ ਦੀ ਸਮਾਂ ਪਾਲਣਾ ਦਰ ਬੁੱਧਵਾਰ ਨੂੰ ਡਿੱਗ ਕੇ ਉੱਨੀ ਪੁਆਇੰਟ ਸੱਤ ਫੀਸਦੀ ਤੇ ਆ ਗਈ ਸੀ, ਜਦੋਂ ਕਿ ਦੋ ਦਸੰਬਰ ਨੂੰ ਇਹ ਪੈਂਤੀ ਫੀਸਦੀ ਸੀ। ਸ਼ਹਿਰੀ ਹਵਾਬਾਜ਼ੀ ਦੇ ਡਾਇਰੈਕਟੋਰੇਟ ਜਨਰਲ ਨੇ ਉਡਾਣਾਂ 'ਚ ਹੋ ਰਹੀ ਭਾਰੀ ਦੇਰੀ ਅਤੇ ਰੱਦ ਹੋਣ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆ ਏਅਰਲਾਈਨ ਤੋਂ ਵਿਸਥਾਰ ਸਪਸ਼ਟੀਕਰਨ ਮੰਗਿਆ। ਇੰਡੀਗੋ ਨੇ ਬੁੱਧਵਾਰ ਨੂੰ ਆਪਣੇ ਬਿਆਨ ਦੇ ਵਿੱਚ ਕਿਹਾ ਸੀ ਕਿ ਉਸ ਦੀਆਂ ਸੰਚਾਲਨ ਸਮੱਸਿਆਵਾਂ ਕਈ ਕਾਰਨਾਂ ਕਰਕੇ ਪੈਦਾ ਹੋਈਆਂ ਨੇ, ਜਿਸ 'ਚ ਤਕਨੀਕੀ ਖਾਮੀਆਂ, ਸਰਦ ਰੁੱਤ, ਉਡਾਨ ਸਮਾਂ ਸਾਰਣੀ ਦੇ ਬਦਲਾਅ, ਉਲਟ ਮੌਸਮ, ਵਾਧੀ ਭੀੜ ਅਤੇ ਨਵੇਂ ਰੋਸਟਰਿੰਗ ਨਿਯਮ ਸ਼ਾਮਿਲ ਨੇ। ਇੰਡੀਗੋ ਨੇ ਕਿਹਾ ਕਿ ਉਹ ਇਸ ਸੰਚਾਲਨ ਸਮੱਸਿਆ ਤੇ ਕਾਬੂ ਪਾਉਣ ਦੇ ਲਈ ਸ਼ੁੱਕਰਵਾਰ ਤੱਕ ਉਡਾਣਾਂ ਦੀ ਸੰਤੁਲਿਤ ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ 'ਚ ਕੁਝ ਉਡਾਣਾਂ ਨੂੰ ਰੱਦ ਕਰਨ ਅਤੇ ਕੁਝ ਉਡਾਣਾਂ ਨੂੰ ਮੁੜ ਨਿਰਧਾਰਿਤ ਕੀਤਾ ਜਾਵੇਗਾ। ਉਡਾਨ ਡਿਊਟੀ ਦੀ ਹੱਦ ਤੈਅ ਕਰਨ ਵਾਲੇ ਨਵੇਂ ਐਫ ਡੀ ਟੀ ਐਲ ਨਿਯਮ ਲਾਗੂ ਹੋਣ ਮਗਰੋਂ ਹੀ ਏਅਰਲਾਈਨ ਚਾਲਕ ਦਲ ਦੀ ਕਮੀ ਦਾ ਸਾਹਮਣਾ ਕਰ ਰਹੀ ਹੈ। ਨਵੇਂ ਨਿਯਮਾਂ ਤਹਿਤ ਪਾਇਲਟਾਂ ਲਈ ਹਫ਼ਤਾਵਾਰੀ ਆਰਾਮ ਸਮਾਂ ਵਧਾਇਆ ਗਿਆ ਅਤੇ ਰਾਤ ਵੇਲੇ ਲੈਂਡਿੰਗ ਦੀ ਗਿਣਤੀ ਸੀਮਤ ਕੀਤੀ ਗਈ ਹੈ, ਤਾਂ ਜੋ ਉਡਾਨ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾ ਸਕੇ। ਬੁੱਧਵਾਰ ਰਾਤ ਤੋਂ ਲੈ ਕੇ ਵੀਰਵਾਰ ਦਰਮਿਆਨ ਲਗਾਤਾਰ ਫਲਾਈਟਾਂ ਦੇ ਕੈਂਸਲ ਅਤੇ ਦੂਜੀ ਫਲਾਈਟ 'ਚ ਜਗ੍ਹਾ ਨਾ ਮਿਲਣ ਕਾਰਨ ਮੌਜੂਦਾ ਸਮੇਂ ਦੇ ਵਿੱਚ ਦਿੱਲੀ ਏਅਰਪੋਰਟ ਤੇ ਰੇਲਵੇ ਸਟੇਸ਼ਨ ਵਰਗੇ ਹਾਲਾਤ ਬਣੇ ਹੋਏ ਨੇ। ਕਾਫੀ ਵੱਡੀ ਗਿਣਤੀ ਦੇ ਵਿੱਚ ਯਾਤਰੀ ਜਿਹੜਾ ਹਵਾਈ ਅੱਡੇ ਦੇ ਉੱਤੇ ਜਮ੍ਹਾਂ ਹੋਏ ਹੋਏ ਨੇ। ਦਿੱਲੀ ਦੇ ਟੀ ਵਨ ਤੇ ਬਾਹਰ ਵੀ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਨੇ, ਉੱਥੇ ਹੀ ਅੰਦਰ ਵੀ ਬੈਠਣ ਲਈ ਜਿਹੜੀ ਜਗ੍ਹਾ ਯਾਤਰੀਆਂ ਨੂੰ ਨਹੀਂ ਮਿਲ ਰਹੀ। ਤਾਂ ਹਵਾਈ ਸਫ਼ਰ 'ਚ ਲਗਾਤਾਰ ਤੀਜੇ ਦਿਨ ਵਿਘਨ ਜਾਰੀ ਹੈ। ਇੰਡੀਗੋ ਏਅਰਲਾਈਨਜ਼ ਦੀਆਂ ਸਾਢੇ ਪੰਜ ਸੌ ਉਡਾਣਾਂ ਰੱਦ ਕੀਤੀਆਂ ਗਈਆਂ ਨੇ, ਜਿਸ ਦੇ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਇੰਡੀਗੋ 'ਚ ਸੰਚਾਲਨ ਵਿਘਨ ਲਗਾਤਾਰ ਤੀਸਰੇ ਦਿਨ ਵੀ ਜਾਰੀ ਹੈ, ਜਿਸ ਨਾਲ ਲਗਭਗ ਸਾਢੇ ਪੰਜ ਸੌ ਘਰੇਲੂ ਅਤੇ ਅੰਤਰਰਾਸ਼ਟਰੀ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਕਈ ਉਡਾਣਾਂ ਦੇਰੀ ਦੇ ਨਾਲ ਰਵਾਨਾ ਹੋਈਆਂ ਨੇ। ਇਸ ਵਜ੍ਹਾ ਦੇ ਨਾਲ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਦੁਪਹਿਰ ਤੱਕ ਦਿੱਲੀ ਦੇ ਵਿੱਚ ਇੰਡੀਗੋ ਦੀਆਂ ਇੱਕ ਸੌ ਬਹੱਤਰ ਤੋਂ ਵੱਧ, ਮੁੰਬਈ ਦੇ ਵਿੱਚ ਇੱਕ ਸੌ ਅਠਾਰਾਂ, ਹੈਦਰਾਬਾਦ ਦੇ ਵਿੱਚ ਸੱਤਰ ਅਤੇ ਬੈਂਗਲੌਰ 'ਚ ਲਗਭਗ ਸੌ ਉਡਾਣਾਂ ਜਿਹੜੀਆਂ ਨੇ ਰੱਦ ਕੀਤੀਆਂ ਗਈਆਂ ਨੇ। ਹੋਰ ਹਵਾਈ ਅੱਡਿਆਂ ਤੇ ਵੀ ਉਡਾਣਾਂ ਰੱਦ ਹੋਣ ਅਤੇ ਦੇਰੀ ਦੇ ਨਾਲ ਰਵਾਨਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੇਸ਼ ਦੇ ਛੇ ਪ੍ਰਮੁੱਖ ਹਵਾਈ ਅੱਡਿਆਂ ਦਿੱਲੀ, ਮੁੰਬਈ, ਚੇਨਈ, ਕੋਲਕਾਤਾ, ਬੈਂਗਲੌਰ ਅਤੇ ਹੈਦਰਾਬਾਦ ਦੇ ਸਾਂਝੇ ਅੰਕੜਿਆਂ ਦੇ ਆਧਾਰ ਤੇ ਏਅਰਲਾਈਨ ਦੀ ਸਮਾਂ ਪਾਲਣਾ ਦਰ ਬੁੱਧਵਾਰ ਨੂੰ ਡਿੱਗ ਕੇ ਉੱਨੀ ਪੁਆਇੰਟ ਸੱਤ ਫੀਸਦੀ ਤੇ ਆ ਗਈ ਸੀ, ਜਦੋਂ ਕਿ ਦੋ ਦਸੰਬਰ ਨੂੰ ਇਹ ਪੈਂਤੀ ਫੀਸਦੀ ਸੀ। ਸ਼ਹਿਰੀ ਹਵਾਬਾਜ਼ੀ ਦੇ ਡਾਇਰੈਕਟੋਰੇਟ ਜਨਰਲ ਨੇ ਉਡਾਣਾਂ 'ਚ ਹੋ ਰਹੀ ਭਾਰੀ ਦੇਰੀ ਅਤੇ ਰੱਦ ਹੋਣ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆ ਏਅਰਲਾਈਨ ਤੋਂ ਵਿਸਥਾਰ ਸਪਸ਼ਟੀਕਰਨ ਮੰਗਿਆ। ਇੰਡੀਗੋ ਨੇ ਬੁੱਧਵਾਰ ਨੂੰ ਆਪਣੇ ਬਿਆਨ ਦੇ ਵਿੱਚ ਕਿਹਾ ਸੀ ਕਿ ਉਸ ਦੀਆਂ ਸੰਚਾਲਨ ਸਮੱਸਿਆਵਾਂ ਕਈ ਕਾਰਨਾਂ ਕਰਕੇ ਪੈਦਾ ਹੋਈਆਂ ਨੇ, ਜਿਸ 'ਚ ਤਕਨੀਕੀ ਖਾਮੀਆਂ, ਸਰਦ ਰੁੱਤ, ਉਡਾਨ ਸਮਾਂ ਸਾਰਣੀ ਦੇ ਬਦਲਾਅ, ਉਲਟ ਮੌਸਮ, ਵਾਧੀ ਭੀੜ ਅਤੇ ਨਵੇਂ ਰੋਸਟਰਿੰਗ ਨਿਯਮ ਸ਼ਾਮਿਲ ਨੇ। ਇੰਡੀਗੋ ਨੇ ਕਿਹਾ ਕਿ ਉਹ ਇਸ ਸੰਚਾਲਨ ਸਮੱਸਿਆ ਤੇ ਕਾਬੂ ਪਾਉਣ ਦੇ ਲਈ ਸ਼ੁੱਕਰਵਾਰ ਤੱਕ ਉਡਾਣਾਂ ਦੀ ਸੰਤੁਲਿਤ ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ 'ਚ ਕੁਝ ਉਡਾਣਾਂ ਨੂੰ ਰੱਦ ਕਰਨ ਅਤੇ ਕੁਝ ਉਡਾਣਾਂ ਨੂੰ ਮੁੜ ਨਿਰਧਾਰਿਤ ਕੀਤਾ ਜਾਵੇਗਾ। ਉਡਾਨ ਡਿਊਟੀ ਦੀ ਹੱਦ ਤੈਅ ਕਰਨ ਵਾਲੇ ਨਵੇਂ ਐਫ ਡੀ ਟੀ ਐਲ ਨਿਯਮ ਲਾਗੂ ਹੋਣ ਮਗਰੋਂ ਹੀ ਏਅਰਲਾਈਨ ਚਾਲਕ ਦਲ ਦੀ ਕਮੀ ਦਾ ਸਾਹਮਣਾ ਕਰ ਰਹੀ ਹੈ। ਨਵੇਂ ਨਿਯਮਾਂ ਤਹਿਤ ਪਾਇਲਟਾਂ ਲਈ ਹਫ਼ਤਾਵਾਰੀ ਆਰਾਮ ਸਮਾਂ ਵਧਾਇਆ ਗਿਆ ਅਤੇ ਰਾਤ ਵੇਲੇ ਲੈਂਡਿੰਗ ਦੀ ਗਿਣਤੀ ਸੀਮਤ ਕੀਤੀ ਗਈ ਹੈ, ਤਾਂ ਜੋ ਉਡਾਨ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾ ਸਕੇ। ਬੁੱਧਵਾਰ ਰਾਤ ਤੋਂ ਲੈ ਕੇ ਵੀਰਵਾਰ ਦਰਮਿਆਨ ਲਗਾਤਾਰ ਫਲਾਈਟਾਂ ਦੇ ਕੈਂਸਲ ਅਤੇ ਦੂਜੀ ਫਲਾਈਟ 'ਚ ਜਗ੍ਹਾ ਨਾ ਮਿਲਣ ਕਾਰਨ ਮੌਜੂਦਾ ਸਮੇਂ ਦੇ ਵਿੱਚ ਦਿੱਲੀ ਏਅਰਪੋਰਟ ਤੇ ਰੇਲਵੇ ਸਟੇਸ਼ਨ ਵਰਗੇ ਹਾਲਾਤ ਬਣੇ ਹੋਏ ਨੇ। ਕਾਫੀ ਵੱਡੀ ਗਿਣਤੀ ਦੇ ਵਿੱਚ ਯਾਤਰੀ ਜਿਹੜਾ ਹਵਾਈ ਅੱਡੇ ਦੇ ਉੱਤੇ ਜਮ੍ਹਾਂ ਹੋਏ ਹੋਏ ਨੇ। ਦਿੱਲੀ ਦੇ ਟੀ ਵਨ ਤੇ ਬਾਹਰ ਵੀ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਨੇ। ਉੱਥੇ ਹੀ ਅੰਦਰ ਵੀ ਬੈਠਣ ਲਈ ਜਿਹੜੀ ਜਗ੍ਹਾ ਯਾਤਰੀਆਂ ਨੂੰ ਨਹੀਂ ਮਿਲ ਰਹੀ। ਤਾਂ ਹਵਾਈ ਸਫ਼ਰ 'ਚ ਲਗਾਤਾਰ ਤੀਜੇ ਦਿਨ ਵਿਘਨ ਜਾਰੀ ਹੈ। ਇੰਡੀਗੋ ਏਅਰਲਾਈਨਜ਼ ਦੀਆਂ ਸਾਢੇ ਪੰਜ ਸੌ ਉਡਾਣਾਂ ਰੱਦ ਕੀਤੀਆਂ ਗਈਆਂ ਨੇ, ਜਿਸ ਦੇ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਇੰਡੀਗੋ 'ਚ ਸੰਚਾਲਨ ਵਿਘਨ ਲਗਾਤਾਰ ਤੀਸਰੇ ਦਿਨ ਵੀ ਜਾਰੀ ਹੈ, ਜਿਸ ਨਾਲ ਲਗਭਗ ਸਾਢੇ ਪੰਜ ਸੌ ਘਰੇਲੂ ਅਤੇ ਅੰਤਰਰਾਸ਼ਟਰੀ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਕਈ ਉਡਾਣਾਂ ਦੇਰੀ ਦੇ ਨਾਲ ਰਵਾਨਾ ਹੋਈਆਂ ਨੇ। ਇਸ ਵਜ੍ਹਾ ਦੇ ਨਾਲ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਦੁਪਹਿਰ ਤੱਕ ਦਿੱਲੀ ਦੇ ਵਿੱਚ ਇੰਡੀਗੋ ਦੀਆਂ ਇੱਕ ਸੌ ਬਹੱਤਰ ਤੋਂ ਵੱਧ, ਮੁੰਬਈ ਦੇ ਵਿੱਚ ਇੱਕ ਸੌ ਅਠਾਰਾਂ, ਹੈਦਰਾਬਾਦ ਦੇ ਵਿੱਚ ਸੱਤਰ ਅਤੇ ਬੈਂਗਲੌਰ 'ਚ ਲਗਭਗ ਸੌ ਉਡਾਣਾਂ ਜਿਹੜੀਆਂ ਨੇ ਰੱਦ ਕੀਤੀਆਂ ਗਈਆਂ ਨੇ। ਹੋਰ ਹਵਾਈ ਅੱਡਿਆਂ ਤੇ ਵੀ ਉਡਾਣਾਂ ਰੱਦ ਹੋਣ ਅਤੇ ਦੇਰੀ ਦੇ ਨਾਲ ਰਵਾਨਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੇਸ਼ ਦੇ ਛੇ ਪ੍ਰਮੁੱਖ ਹਵਾਈ ਅੱਡਿਆਂ ਦਿੱਲੀ, ਮੁੰਬਈ, ਚੇਨਈ, ਕੋਲਕਾਤਾ, ਬੈਂਗਲੌਰ ਅਤੇ ਹੈਦਰਾਬਾਦ ਦੇ ਸਾਂਝੇ ਅੰਕੜਿਆਂ ਦੇ ਆਧਾਰ ਤੇ ਏਅਰਲਾਈਨ ਦੀ ਸਮਾਂ ਪਾਲਣਾ ਦਰ ਬੁੱਧਵਾਰ ਨੂੰ ਡਿੱਗ ਕੇ ਉੱਨੀ ਪੁਆਇੰਟ ਸੱਤ ਫੀਸਦੀ ਤੇ ਆ ਗਈ ਸੀ, ਜਦੋਂ ਕਿ ਦੋ ਦਸੰਬਰ ਨੂੰ ਇਹ ਪੈਂਤੀ ਫੀਸਦੀ ਸੀ। ਸ਼ਹਿਰੀ ਹਵਾਬਾਜ਼ੀ ਦੇ ਡਾਇਰੈਕਟੋਰੇਟ ਜਨਰਲ ਨੇ ਉਡਾਣਾਂ 'ਚ ਹੋ ਰਹੀ ਭਾਰੀ ਦੇਰੀ ਅਤੇ ਰੱਦ ਹੋਣ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆ ਏਅਰਲਾਈਨ ਤੋਂ ਵਿਸਥਾਰ ਸਪਸ਼ਟੀਕਰਨ ਮੰਗਿਆ। ਇੰਡੀਗੋ ਨੇ ਬੁੱਧਵਾਰ ਨੂੰ ਆਪਣੇ ਬਿਆਨ ਦੇ ਵਿੱਚ ਕਿਹਾ ਸੀ ਕਿ ਉਸ ਦੀਆਂ ਸੰਚਾਲਨ ਸਮੱਸਿਆਵਾਂ ਕਈ ਕਾਰਨਾਂ ਕਰਕੇ ਪੈਦਾ ਹੋਈਆਂ ਨੇ, ਜਿਸ 'ਚ ਤਕਨੀਕੀ ਖਾਮੀਆਂ, ਸਰਦ ਰੁੱਤ ਉਡਾਨ ਸਮਾਂ ਸਾਰਣੀ ਦੇ ਬਦਲਾਅ, ਉਲਟ ਮੌਸਮ, ਵਾਧੀ ਭੀੜ ਅਤੇ ਨਵੇਂ ਰੋਸਟਰਿੰਗ ਨਿਯਮ ਸ਼ਾਮਿਲ ਨੇ। ਇੰਡੀਗੋ ਨੇ ਕਿਹਾ ਕਿ ਉਹ ਇਸ ਸੰਚਾਲਨ ਸਮੱਸਿਆ ਤੇ ਕਾਬੂ ਪਾਉਣ ਦੇ ਲਈ ਸ਼ੁੱਕਰਵਾਰ ਤੱਕ ਉਡਾਣਾਂ ਦੀ ਸੰਤੁਲਿਤ ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ 'ਚ ਕੁਝ ਉਡਾਣਾਂ ਨੂੰ ਰੱਦ ਕਰਨ ਅਤੇ ਕੁਝ ਉਡਾਣਾਂ ਨੂੰ ਮੁੜ ਨਿਰਧਾਰਿਤ ਕੀਤਾ ਜਾਵੇਗਾ। ਉਡਾਨ ਡਿਊਟੀ ਦੀ ਹੱਦ ਤੈਅ ਕਰਨ ਵਾਲੇ ਨਵੇਂ ਐਫ ਡੀ ਟੀ ਐਲ ਨਿਯਮ ਲਾਗੂ ਹੋਣ ਮਗਰੋਂ ਹੀ ਏਅਰਲਾਈਨ ਚਾਲਕ ਦਲ ਦੀ ਕਮੀ ਦਾ ਸਾਹਮਣਾ ਕਰ ਰਹੀ ਹੈ। ਨਵੇਂ ਨਿਯਮਾਂ ਤਹਿਤ ਪਾਇਲਟਾਂ ਲਈ ਹਫ਼ਤਾਵਾਰੀ ਆਰਾਮ ਸਮਾਂ ਵਧਾਇਆ ਗਿਆ ਅਤੇ ਰਾਤ ਵੇਲੇ ਲੈਂਡਿੰਗ ਦੀ ਗਿਣਤੀ ਸੀਮਤ ਕੀਤੀ ਗਈ ਹੈ, ਤਾਂ ਜੋ ਉਡਾਨ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾ ਸਕੇ। ਬੁੱਧਵਾਰ ਰਾਤ ਤੋਂ ਲੈ ਕੇ ਵੀਰਵਾਰ ਦਰਮਿਆਨ ਲਗਾਤਾਰ ਫਲਾਈਟਾਂ ਦੇ ਕੈਂਸਲ ਅਤੇ ਦੂਜੀ ਫਲਾਈਟ 'ਚ ਜਗ੍ਹਾ ਨਾ ਮਿਲਣ ਕਾਰਨ ਮੌਜੂਦਾ ਸਮੇਂ ਦੇ ਵਿੱਚ ਦਿੱਲੀ ਏਅਰਪੋਰਟ ਤੇ ਰੇਲਵੇ ਸਟੇਸ਼ਨ ਵਰਗੇ ਹਾਲਾਤ ਬਣੇ ਹੋਏ ਨੇ। ਕਾਫੀ ਵੱਡੀ ਗਿਣਤੀ ਦੇ ਵਿੱਚ ਯਾਤਰੀ ਜਿਹੜਾ ਹਵਾਈ ਅੱਡੇ ਦੇ ਉੱਤੇ ਜਮ੍ਹਾਂ ਹੋਏ ਹੋਏ ਨੇ। ਦਿੱਲੀ ਦੇ ਟੀ ਵਨ ਤੇ ਬਾਹਰ ਵੀ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਨੇ। ਉੱਥੇ ਹੀ ਅੰਦਰ ਵੀ ਬੈਠਣ ਲਈ ਜਿਹੜੀ ਜਗ੍ਹਾ ਯਾਤਰੀਆਂ ਨੂੰ ਨਹੀਂ ਮਿਲ ਰਹੀ। ਤਾਂ ਹਵਾਈ ਸਫ਼ਰ 'ਚ ਲਗਾਤਾਰ ਤੀਜੇ ਦਿਨ ਵਿਘਨ ਜਾਰੀ ਹੈ। ਇੰਡੀਗੋ ਏਅਰਲਾਈਨਜ਼ ਦੀਆਂ ਸਾਢੇ ਪੰਜ ਸੌ ਉਡਾਣਾਂ ਰੱਦ ਕੀਤੀਆਂ ਗਈਆਂ ਨੇ, ਜਿਸ ਦੇ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਇੰਡੀਗੋ 'ਚ ਸੰਚਾਲਨ ਵਿਘਨ ਲਗਾਤਾਰ ਤੀਸਰੇ ਦਿਨ ਵੀ ਜਾਰੀ ਹੈ, ਜਿਸ ਨਾਲ ਲਗਭਗ ਸਾਢੇ ਪੰਜ ਸੌ ਘਰੇਲੂ ਅਤੇ ਅੰਤਰਰਾਸ਼ਟਰੀ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਕਈ ਉਡਾਣਾਂ ਦੇਰੀ ਦੇ ਨਾਲ ਰਵਾਨਾ ਹੋਈਆਂ ਨੇ। ਇਸ ਵਜ੍ਹਾ ਦੇ ਨਾਲ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਦੁਪਹਿਰ ਤੱਕ ਦਿੱਲੀ ਦੇ ਵਿੱਚ ਇੰਡੀਗੋ ਦੀਆਂ ਇੱਕ ਸੌ ਬਹੱਤਰ ਤੋਂ ਵੱਧ, ਮੁੰਬਈ ਦੇ ਵਿੱਚ ਇੱਕ ਸੌ ਅਠਾਰਾਂ, ਹੈਦਰਾਬਾਦ ਦੇ ਵਿੱਚ ਸੱਤਰ ਅਤੇ ਬੈਂਗਲੌਰ 'ਚ ਲਗਭਗ ਸੌ ਉਡਾਣਾਂ ਜਿਹੜੀਆਂ ਨੇ ਰੱਦ ਕੀਤੀਆਂ ਗਈਆਂ ਨੇ। ਹੋਰ ਹਵਾਈ ਅੱਡਿਆਂ ਤੇ ਵੀ ਉਡਾਣਾਂ ਰੱਦ ਹੋਣ ਅਤੇ ਦੇਰੀ ਦੇ ਨਾਲ ਰਵਾਨਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੇਸ਼ ਦੇ ਛੇ ਪ੍ਰਮੁੱਖ ਹਵਾਈ ਅੱਡਿਆਂ ਦਿੱਲੀ, ਮੁੰਬਈ, ਚੇਨਈ, ਕੋਲਕਾਤਾ, ਬੈਂਗਲੌਰ ਅਤੇ ਹੈਦਰਾਬਾਦ ਦੇ ਸਾਂਝੇ ਅੰਕੜਿਆਂ ਦੇ ਆਧਾਰ ਤੇ ਏਅਰਲਾਈਨ ਦੀ ਸਮਾਂ ਪਾਲਣਾ ਦਰ ਬੁੱਧਵਾਰ ਨੂੰ ਡਿੱਗ ਕੇ ਉੱਨੀ ਪੁਆਇੰਟ ਸੱਤ ਫੀਸਦੀ ਤੇ ਆ ਗਈ ਸੀ, ਜਦੋਂ ਕਿ ਦੋ ਦਸੰਬਰ ਨੂੰ ਇਹ ਪੈਂਤੀ ਫੀਸਦੀ ਸੀ। ਸ਼ਹਿਰੀ ਹਵਾਬਾਜ਼ੀ ਦੇ ਡਾਇਰੈਕਟੋਰੇਟ ਜਨਰਲ ਨੇ ਉਡਾਣਾਂ 'ਚ ਹੋ ਰਹੀ ਭਾਰੀ ਦੇਰੀ ਅਤੇ ਰੱਦ ਹੋਣ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆ ਏਅਰਲਾਈਨ ਤੋਂ ਵਿਸਥਾਰ ਸਪਸ਼ਟੀਕਰਨ ਮੰਗਿਆ। ਇੰਡੀਗੋ ਨੇ ਬੁੱਧਵਾਰ ਨੂੰ ਆਪਣੇ ਬਿਆਨ ਦੇ ਵਿੱਚ ਕਿਹਾ ਸੀ ਕਿ ਉਸ ਦੀਆਂ ਸੰਚਾਲਨ ਸਮੱਸਿਆਵਾਂ ਕਈ ਕਾਰਨਾਂ ਕਰਕੇ ਪੈਦਾ ਹੋਈਆਂ ਨੇ, ਜਿਸ 'ਚ ਤਕਨੀਕੀ ਖਾਮੀਆਂ, ਸਰਦ ਰੁੱਤ ਉਡਾਨ ਸਮਾਂ ਸਾਰਣੀ ਦੇ ਬਦਲਾਅ, ਉਲਟ ਮੌਸਮ, ਵਾਧੀ ਭੀੜ ਅਤੇ ਨਵੇਂ ਰੋਸਟਰਿੰਗ ਨਿਯਮ ਸ਼ਾਮਿਲ ਨੇ। ਇੰਡੀਗੋ ਨੇ ਕਿਹਾ ਕਿ ਉਹ ਇਸ ਸੰਚਾਲਨ ਸਮੱਸਿਆ ਤੇ ਕਾਬੂ ਪਾਉਣ ਦੇ ਲਈ ਸ਼ੁੱਕਰਵਾਰ ਤੱਕ ਉਡਾਣਾਂ ਦੀ ਸੰਤੁਲਿਤ ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ 'ਚ ਕੁਝ ਉਡਾਣਾਂ ਨੂੰ ਰੱਦ ਕਰਨ ਅਤੇ ਕੁਝ ਉਡਾਣਾਂ ਨੂੰ ਮੁੜ ਨਿਰਧਾਰਿਤ ਕੀਤਾ ਜਾਵੇਗਾ। ਉਡਾਨ ਡਿਊਟੀ ਦੀ ਹੱਦ ਤੈਅ ਕਰਨ ਵਾਲੇ ਨਵੇਂ ਐਫ ਡੀ ਟੀ ਐਲ ਨਿਯਮ ਲਾਗੂ ਹੋਣ ਮਗਰੋਂ ਹੀ ਏਅਰਲਾਈਨ ਚਾਲਕ ਦਲ ਦੀ ਕਮੀ ਦਾ ਸਾਹਮਣਾ ਕਰ ਰਹੀ ਹੈ। ਨਵੇਂ ਨਿਯਮਾਂ ਤਹਿਤ ਪਾਇਲਟਾਂ ਲਈ ਹਫ਼ਤਾਵਾਰੀ ਆਰਾਮ ਸਮਾਂ ਵਧਾਇਆ ਗਿਆ ਅਤੇ ਰਾਤ ਵੇਲੇ ਲੈਂਡਿੰਗ ਦੀ ਗਿਣਤੀ ਸੀਮਤ ਕੀਤੀ ਗਈ ਹੈ, ਤਾਂ ਜੋ ਉਡਾਨ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾ ਸਕੇ। ਬੁੱਧਵਾਰ ਰਾਤ ਤੋਂ ਲੈ ਕੇ ਵੀਰਵਾਰ ਦਰਮਿਆਨ ਲਗਾਤਾਰ ਫਲਾਈਟਾਂ ਦੇ ਕੈਂਸਲ ਅਤੇ ਦੂਜੀ ਫਲਾਈਟ 'ਚ ਜਗ੍ਹਾ ਨਾ ਮਿਲਣ ਕਾਰਨ ਮੌਜੂਦਾ ਸਮੇਂ ਦੇ ਵਿੱਚ ਦਿੱਲੀ ਏਅਰਪੋਰਟ ਤੇ ਰੇਲਵੇ ਸਟੇਸ਼ਨ ਵਰਗੇ ਹਾਲਾਤ ਬਣੇ ਹੋਏ ਨੇ। ਕਾਫੀ ਵੱਡੀ ਗਿਣਤੀ ਦੇ ਵਿੱਚ ਯਾਤਰੀ ਜਿਹੜਾ ਹਵਾਈ ਅੱਡੇ ਦੇ ਉੱਤੇ ਜਮ੍ਹਾਂ ਹੋਏ ਹੋਏ ਨੇ। ਦਿੱਲੀ ਦੇ ਟੀ ਵਨ ਤੇ ਬਾਹਰ ਵੀ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਨੇ। ਉੱਥੇ ਹੀ ਅੰਦਰ ਵੀ ਬੈਠਣ ਲਈ ਜਿਹੜੀ ਜਗ੍ਹਾ ਯਾਤਰੀਆਂ ਨੂੰ ਨਹੀਂ ਮਿਲ ਰਹੀ। ਤਾਂ ਹਵਾਈ ਸਫ਼ਰ 'ਚ ਲਗਾਤਾਰ ਤੀਜੇ ਦਿਨ ਵਿਘਨ ਜਾਰੀ ਹੈ। ਇੰਡੀਗੋ ਏਅਰਲਾਈਨਜ਼ ਦੀਆਂ ਸਾਢੇ ਪੰਜ ਸੌ ਉਡਾਣਾਂ ਰੱਦ ਕੀਤੀਆਂ ਗਈਆਂ ਨੇ, ਜਿਸ ਦੇ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਇੰਡੀਗੋ 'ਚ ਸੰਚਾਲਨ ਵਿਘਨ ਲਗਾਤਾਰ ਤੀਸਰੇ ਦਿਨ ਵੀ ਜਾਰੀ ਹੈ, ਜਿਸ ਨਾਲ ਲਗਭਗ ਸਾਢੇ ਪੰਜ ਸੌ ਘਰੇਲੂ ਅਤੇ ਅੰਤਰਰਾਸ਼ਟਰੀ ਉਡਾਣਾਂ ਰੱਦ ਕਰ ਦਿੱਤੀਆਂ ਗਈਆਂ ਨੇ, ਜਦੋਂ ਕਿ ਕਈ ਉਡਾਣਾਂ ਦੇਰੀ ਦੇ ਨਾਲ ਰਵਾਨਾ ਹੋਈਆਂ ਨੇ। ਇਸ ਵਜ੍ਹਾ ਦੇ ਨਾਲ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਮਿਲੀ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਦੁਪਹਿਰ ਤੱਕ ਦਿੱਲੀ ਦੇ ਵਿੱਚ ਇੰਡੀਗੋ ਦੀਆਂ ਇੱਕ ਸੌ ਬਹੱਤਰ ਤੋਂ ਵੱਧ, ਮੁੰਬਈ ਦੇ ਵਿੱਚ ਇੱਕ ਸੌ ਅਠਾਰਾਂ, ਹੈਦਰਾਬਾਦ ਦੇ ਵਿੱਚ ਸੱਤਰ ਅਤੇ ਬੈਂਗਲੌਰ 'ਚ ਲਗਭਗ ਸੌ ਉਡਾਣਾਂ ਜਿਹੜੀਆਂ ਨੇ ਰੱਦ ਕੀਤੀਆਂ ਗਈਆਂ ਨੇ। ਹੋਰ ਹਵਾਈ ਅੱਡਿਆਂ ਤੇ ਵੀ ਉਡਾਣਾਂ ਰੱਦ ਹੋਣ ਅਤੇ ਦੇਰੀ ਦੇ ਨਾਲ ਰਵਾਨਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਦੇਸ਼ ਦੇ ਛੇ ਪ੍ਰਮੁੱਖ ਹਵਾਈ ਅੱਡਿਆਂ ਦਿੱਲੀ, ਮੁੰਬਈ, ਚੇਨਈ, ਕੋਲਕਾਤਾ, ਬੈਂਗਲੌਰ ਅਤੇ ਹੈਦਰਾਬਾਦ ਦੇ ਸਾਂਝੇ ਅੰਕੜਿਆਂ ਦੇ ਆਧਾਰ ਤੇ ਏਅਰਲਾਈਨ ਦੀ ਸਮਾਂ ਪਾਲਣਾ ਦਰ ਬੁੱਧਵਾਰ ਨੂੰ ਡਿੱਗ ਕੇ ਉੱਨੀ ਪੁਆਇੰਟ ਸੱਤ ਫੀਸਦੀ ਤੇ ਆ ਗਈ ਸੀ, ਜਦੋਂ ਕਿ ਦੋ ਦਸੰਬਰ ਨੂੰ ਇਹ ਪੈਂਤੀ ਫੀਸਦੀ ਸੀ। ਸ਼ਹਿਰੀ ਹਵਾਬਾਜ਼ੀ ਦੇ ਡਾਇਰੈਕਟੋਰੇਟ ਜਨਰਲ ਨੇ ਉਡਾਣਾਂ 'ਚ ਹੋ ਰਹੀ ਭਾਰੀ ਦੇਰੀ ਅਤੇ ਰੱਦ ਹੋਣ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆ ਏਅਰਲਾਈਨ ਤੋਂ ਵਿਸਥਾਰ ਸਪਸ਼ਟੀਕਰਨ ਮੰਗਿਆ। ਇੰਡੀਗੋ ਨੇ ਬੁੱਧਵਾਰ ਨੂੰ ਆਪਣੇ ਬਿਆਨ ਦੇ ਵਿੱਚ ਕਿਹਾ ਸੀ ਕਿ ਉਸ ਦੀਆਂ ਸੰਚਾਲਨ ਸਮੱਸਿਆਵਾਂ ਕਈ ਕਾਰਨਾਂ ਕਰਕੇ ਪੈਦਾ ਹੋਈਆਂ ਨੇ, ਜਿਸ 'ਚ ਤਕਨੀਕੀ ਖਾਮੀਆਂ, ਸਰਦ ਰੁੱਤ ਉਡਾਨ ਸਮਾਂ ਸਾਰਣੀ ਦੇ ਬਦਲਾਅ, ਉਲਟ ਮੌਸਮ, ਵਧਦੀ ਭੀੜ ਅਤੇ ਨਵੇਂ ਰੋਸਟਰਿੰਗ ਨਿਯਮ ਸ਼ਾਮਿਲ ਨੇ। ਇੰਡੀਗੋ ਨੇ ਕਿਹਾ ਕਿ ਉਹ ਇਸ ਸੰਚਾਲਨ ਸਮੱਸਿਆ ਤੇ ਕਾਬੂ ਪਾਉਣ ਦੇ ਲਈ ਸ਼ੁੱਕਰਵਾਰ ਤੱਕ ਉਡਾਣਾਂ ਦੀ ਸੰਤੁਲਿਤ ਐਡਜਸਟਮੈਂਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ 'ਚ ਕੁਝ ਉਡਾਣਾਂ ਨੂੰ ਰੱਦ ਕਰਨ ਅਤੇ ਕੁਝ ਉਡਾਣਾਂ ਨੂੰ ਮੁੜ ਨਿਰਧਾਰਿਤ ਕੀਤਾ ਜਾਵੇਗਾ। ਉਡਾਨ ਡਿਊਟੀ ਦੀ ਹੱਦ ਤੈਅ ਕਰਨ ਵਾਲੇ ਨਵੇਂ ਐਫ ਡੀ ਟੀ ਐਲ ਨਿਯਮ ਲਾਗੂ ਹੋਣ ਮਗਰੋਂ ਹੀ ਏਅਰਲਾਈਨ ਚਾਲਕ ਦਲ ਦੀ ਕਮੀ ਦਾ ਸਾਹਮਣਾ ਕਰ ਰਹੀ ਹੈ। ਨਵੇਂ ਨਿਯਮਾਂ ਤਹਿਤ ਪਾਇਲਟਾਂ ਲਈ ਹਫ਼ਤਾਵਾਰੀ ਆਰਾਮ ਸਮਾਂ ਵਧਾਇਆ ਗਿਆ ਅਤੇ ਰਾਤ ਵੇਲੇ ਲੈਂਡਿੰਗ ਦੀ ਗਿਣਤੀ ਸੀਮਿਤ ਕੀਤੀ ਗਈ ਹੈ, ਤਾਂ ਜੋ ਉਡਾਨ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾ ਸਕੇ। ਬੁੱਧਵਾਰ ਰਾਤ ਤੋਂ ਲੈ ਕੇ ਵੀਰਵਾਰ ਦਰਮਿਆਨ ਲਗਾਤਾਰ ਫਲਾਈਟਾਂ ਦੇ ਕੈਂਸਲ ਅਤੇ ਦੂਜੀ ਫਲਾਈਟ 'ਚ ਜਗ੍ਹਾ ਨਾ ਮਿਲਣ ਕਾਰਨ ਮੌਜੂਦਾ ਸਮੇਂ ਦੇ ਵਿੱਚ ਦਿੱਲੀ ਏਅਰਪੋਰਟ ਤੇ ਰੇਲਵੇ ਸਟੇਸ਼ਨ ਵਰਗੇ ਹਾਲਾਤ ਬਣੇ ਹੋਏ ਨੇ। ਕਾਫੀ ਵੱਡੀ ਗਿਣਤੀ ਦੇ ਵਿੱਚ ਯਾਤਰੀ ਜਿਹੜਾ ਹਵਾਈ ਅੱਡੇ ਦੇ ਉੱਤੇ ਜਮ੍ਹਾਂ ਹੋਏ ਹੋਏ ਨੇ। ਦਿੱਲੀ ਦੇ ਟੀ ਵਨ ਤੇ ਬਾਹਰ ਵੀ ਲੰਬੀਆਂ ਲਾਈਨਾਂ ਦੇਖਣ ਨੂੰ ਮਿਲੀਆਂ ਨੇ, ਉੱਥੇ ਹੀ ਅੰਦਰ ਵੀ ਬੈਠਣ ਲਈ ਜਿਹੜੀ ਜਗ੍ਹਾ ਯਾਤਰੀਆਂ ਨੂੰ ਨਹੀਂ ਮਿਲ ਰਹੀ। ਤਾਂ ਹਵਾਈ ਸਫ਼ਰ 'ਚ ਲਗਾਤਾਰ ਤੀਜੇ ਦਿਨ ਵਿਘਨ ਜਾਰੀ ਹੈ। ਇੰਡੀਗੋ ਏਅਰਲਾਈਨਜ਼ ਦੀਆਂ ਸਾਢੇ ਪੰਜ ਸੌ ਉਡਾਣਾਂ ਰੱਦ ਕੀਤੀਆਂ ਗਈਆਂ ਨੇ, ਜਿਸ ਦੇ ਕਾਰਨ ਹਜ਼ਾਰਾਂ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ।